ਆਵਾ ਬੌਸਰ ਪਿੰਚ ਦਾ ਮੁੰਡਾ ਵਾਏ ਇਹ ਆਪਣੇ ਧਾਣੇ ਗੱਡੀ ਚ ਲੈ ਦੇ ਹੀ ਉਹ ਮੁੰਡਿਆਂ ਨੇ ਆਣ ਕੇ ਤੈਨੂੰ ਗੋਲੀ ਮਾਰਤੀ ਆ ਆਨ ਨੂੰ ਇਨਸਾਫ ਚਾਹੀਦਾ ਅਸੀਂ ਬਸ ਉਹਨੂੰ ਅੱਗ ਲਾਉਣੀ ਆ ਜਿਸ ਤਰ੍ਹਾਂ ਮੇਰਾ ਭਰਾ ਪਿਆਣਾ ਅਸੀਂ ਵੀ ਉਹਨੂੰ ਇਤਰਾ ਹੀ ਫੋਕਣਾ ਵਾ ਠੀਕ ਆ ਨਾ ਆਡਾ ਕੋਈ ਉਹਨਾਂ ਨਾਲ ਇਨਸਾਫ ਨਹੀਂ ਆਈ ਉਹਨੂੰ ਬਸ ਮਾਰਨਾ ਵੰਨੂ ਹੀ ਕੋਣ ਬੰਦਾ ਉਹ ਪਤਾ ਨਹੀਂ ਇਹ ਬੰਦਾ ਹੁਣ ਮੁੰਡੇ ਗਏ ਆ ਲੱਭਣ ਚ ਲੱਭ ਗਿਆ ਤੇ ਸਾਹਮਣੇ ਲਿਆ ਕੇ ਧੋਖਣਾ ਉਹ ਡਾਣੇ ਕਿੱਥੇ ਲੈ ਕੇ ਜਾ ਰਹੇਗੇ ਡਾਣੇ ਮੰਡੀ ਲੈ ਕੇ ਜਾਣਦੇ ਸਾਈਲਰ ਚ ਹਾਂਜੀ ਇਹ ਜੀ ਕੰਮ ਕਰਦੇ ਇਹ ਇਹ ਮੁੰਡੇ ਇਹਨਾਂ ਦੇ ਡਰਾਈਵਰ ਆਪਣੀਆਂ ਗੱਡੀਆਂ ਹਟੀਆਂ ਕੇ ਦੀ ਗੱਡੀ ਨਹੀਂ ਚਲਾਉਂਦੇ ਉਹ ਆਪਣੀਆਂ ਗੱਡੀਆਂ ਲੈ ਕੇ ਜਾਣਦੇ ਆ ਆਹ ਪਾਜੀ 4-5 ਗੱਡੀਆਂ ਵੱਡੀਆਂ ਹਾਏ ਤੁਹਾਨੂੰ ਕਿਦਾ ਪਤਾ ਕਿ ਗੋਲੀ ਵਜੇ ਇਹ ਹੁਣ ਸਾਨੂੰ ਫੋਨ ਗਏ ਛੋਟਾ ਪਤੀਆ ਮੇਰੇ ਦੀ ਮਗਰ ਗੱਡੀ ਹੀ ਉਹ ਕਿਤੇ ਗਾਹ ਹੋਣ ਲੱਗਾ ਤੇ ਉਹਨਾਂ ਪਹਿਲਾਂ ਇਹਨੂੰ ਗੋਲੀ ਮਾਰਤੀ ਆ ਢੇ ਜਿੰਨਾ ਤੱਕ ਨੌਨਾਂ ਨੇ ਹਸਪੀਟਲ ਦੇ ਹੌਲ ਦੇਲੇ ਆਂ ਦਾਵਾ ਉਹਨੇ ਚਰ ਮੇਰੇ ਸਾਥ ਮੁੱਕ ਗਏ ਆ ਮੇਰਾ ਛੋਟਾ ਪਤੀ ਆ ਨਾਲ ਆ ਵੇਖੋ ਇਹ ਵੀ ਵਿਚਾਰਾ ਦਫਤਰ ਚ ਡਿਊਟੀ ਕਰਦਾ ਵਾ ਤੋਂਨੇ ਚ ਉਹ ਵੀ ਵਿਚਾਰਾ ਲਿ ਬੜਿਆ ਤੇ ਬੜਿਆ ਵੀ ਪਹੁੰਚਿਆ ਹੁੰਦਾ ਸਾਹਨੀ ਆਏ ਮੇਰੇ ਪ੍ਰਾਣ ਨੂੰ ਸਾਫ ਚਾਹੀਦਾ ਬਸ ਇਹ ਡਰਾਈਵਰ ਦਾ ਕੰਮ ਕਰਦੀ ਇਹ ਆਪਣੀ ਡਰਾਈਵਰੀ ਆਪਣੇਆਂ ਗੱਡੀਆਂ ਸਾਡੀਆਂ 6 ਗੱਡੀਆਂ ਵਾ ਸਾਡੀਆਂ ਆਪੇ ਡਰਾਈਵਰ ਇਹ ਘਟਨਾ ਮਿੱਠੇ ਕਿਤੇ ਸੇਲਰ ਲੱਗੇ ਹੋਈ ਹੈ ਨਾ ਗਦਾਮਾਂ ਦੇ ਸਾਹਮਣੇ ਹੋਈ ਆ ਇਹ ਸਰਪੰਚ ਉਹ ਮੁੜਾ ਕੋਈ ਹਾਂਜੀ ਆਡਾ ਪੀ ਵਜਰਾ ਸਰਪੰਚ 15 ਸਾਲ ਸਰਪੰਚੀ ਕੀਤੀ ਬਹੁਤ ਸਰਪੰਚਰ ਨੂੰਣਾ ਪਿੰਡ ਰੋੜਿਆ ਦਾ ਗੱਡੀ ਦੀ ਚਾਚਾ ਜੀ ਦੀ ਬਿਲਕੁਲ ਸਹੀ ਆ ਉਹਦਾ ਡਰਾਈਵਰ ਦੇ ਸਾਹੇ ਨਾਰਤੀਆ ਡਰਾਈਵਰ ਨੇ ਗਲਤ ਗੱਡੀ ਵਾਰੀ ਆ ਟਾਇਰ ਪਾੜ ਗਿਆ ਜੀ ਹੱਥੋ ਬਾਈ ਹੋ ਗਏ ਆ ਫੈਸਲਾ ਹੋ ਗਿਆ ਵੀ ਕੋਈ ਗੱਲ ਨਹੀਂ ਜੀ ਮੁੜ ਕੇ ਉਹਨੇ ਆ ਆਰਤੀਏ ਦੇ ਡਰਾਈਵਰ ਨੇ ਬਾਪਨੇ ਮਾਲਕ ਨੂੰ ਛੱਡਿਆ ਵਾ ਦੋ ਕਾਡੀਆਂ ਆਈਆਂ ਵਾ ਉਹਨਾਂ ਹੰਦੇ ਹੱਥੋ ਬਾਈ ਹੋਏ ਆ ਛੋਏ ਰਹੰਦੇ ਉਹਨਾਂ ਨੇ ਗੋਲੀਆਂ ਮਾਰੀਆਂ ਵਾ ਹਰਪਾਲ ਸਿੰਘ ਦਾ ਨਾਮ ਆ ਬਾਹਰਕਾਰ ਦੀ ਫੋਟੋ ਆ ਇਹਦੇ ਵਿੱਚ ਉਹਨਾਂ ਗੋਲੀਆਂ ਮਾਰੀਆਂ ਤੇ ਭੱਜ ਗਏ ਆ ਜੀ ਬੋਲੀ ਹਰਪਾਲ ਸਿੰਘ ਨਾਮ ਦੇ ਬੰਦੇ ਨੇ ਹਾਂਜੀ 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 ਫੋਟੋ ਆਈ ਹੋਈ ਤੇ ਡਰਾਈਵਰ ਆ ਜਿਹੜਾ ਸੀ ਕਿੰਨੇ ਬੰਦੇ ਸੀ ਉਹ ਫੋਟੋ ਸ਼ੋਅ ਕਰਾ ਕਿੰਨੇ ਜਣੇ ਸੀ ਉਹ ਚਾਰ ਜਣੇ ਸੀ ਜੀ ਆਰਤੀ ਕਿਹੜਾ ਸੀ ਨਾਲ ਉਹਦਾ ਨਾਮ ਹਰਪਾਲ ਸਿੰਘ ਜੀ ਆਰਤੀ ਨਾਮ ਹਾਂਜੀ ਹਾਂਜੀ ਆਰਤੀ ਕਾਚਾ ਨਾਸ ਆ ਜਿਹੜਾ ਕੀ ਮੰਗ ਕਰਦੇ ਹੋ ਹਾਂਜੀ ਕੀ ਮੰਗ ਕਰਦੇ ਹੋ ਪੁਲਿਸ ਨੂੰ ਸਾਫ ਚਾਹੀਦਾ ਜੀ ਇਹਨੂੰ ਨਹੀਂ ਨਹੀਂ ਇਹ ਕੱਡੀਆਂ ਨੂੰ ਅੱਗ ਲਾਵਾਂਗੇ ਲੱਦੇ ਲਵਾਏ ਸੰਭਾਲ ਲੋ ਇਹਦੇ ਨੂੰ ਸਿੱਧੀ ਗੱਲ ਆ ਕਿ ਟੋਪਰ ਕਿੰਨੇ ਕੀਤੀ ਹੈ ਹਾਂਜੀ ਜਿਹੜੀ ਗੱਡੀ ਉਹਨਾਂ ਦੇ ਚਾਚਾ ਜੀ ਉਹਨਾਂ ਨੂੰ ਪਤਾ ਲੱਗਾ ਵੀ ਦੇਥ ਹੋ ਗਈ ਫੇਰ ਇਹ ਗੁੱਸੇ ਜਾ ਕੇ ਪੰਨ ਤੋੜ ਉਹਨਾਂ ਦੀਆਂ ਗੱਡੀਆਂ ਹਾਂਜੀ ਉਹਨਾਂ ਦੀਆਂ ਗੱਡੀਆਂ ਐ ਅੱਛਾ ਲੈ ਕਿੱਥੋਂ ਹੋਣਾ ਚੋਣ ਜਾਫਾ ਸੇ ਪੁਲਿਸ ਪ੍ਰਸ਼ਾਸਨ ਕੀ ਕਰਨ ਲਿਆ ਵਾ ਕਿੰਨਾ ਅਸਰਾਹੀ ਉਹਨਾਂ ਦਾ ਹਾਂਜੀ ਇੱਕੋ ਅਸਾਂ ਦੇ ਜੀ ਜੀ ਬਾਕੀ ਤੂੰ ਆਹ ਵੇਖੋ ਗੱਡੀ 'ਚ ਪਈਆਂ ਵਾ ਕਿਰਪਾਨਾਂ ਹੀ ਗੰਡਾਸੀਆਂ ਜੀ ਜਿਹੜੀ ਗੱਡੀ 'ਚ ਉਹ ਉੱਥੇ ਥਾਣੇ ਲੈ ਗਏ ਇਹਨਾਂ ਦੇ ਜੀ ਕਿਹੜਾ ਹਥਿਆਰ ਕਿਹੜਾ ਕੀ ਉਹਨਾਂ ਕੋਲ ਪੈਸਾ ਹੀ ਆ ਪਿਸਟਲ ਹੀ ਇੱਕ ਜੀ ਅੱਜ ਐਫਸੀਆ ਦੇ ਗੋਦਾਮਾਂ ਦੇ ਬਾਹਰ ਕਣਕ ਦੇ ਭਰੇ ਹੋਏ ਟਰੱਕ ਖੜੇ ਸੀ ਉਹ ਵਨ ਬਾਏ ਵਨ ਅੰਦਰ ਜਾ ਕੇ ਖਾਲੀ ਹੁੰਦੇ ਸੀ ਟਰੱਕ ਨੂੰ ਗੋਦਾਮ ਦੇ ਅੰਦਰ ਜਾਣ ਵਾਸਤੇ ਇੱਕੋ ਹੀ ਰਸਤਾ ਸੀ ਗੇਟ ਤੋਂ ਦੋ ਟਰੱਕਾਂ ਵਾਲੇ ਆਫਿਸ ਤੋਂ ਐਂਟਰ ਕਰਨ ਤੋਂ ਆਫਿਸ ਚ ਲੜਕਾ ਐਸੀ ਲੜਾਈ ਦੌਰਾਨ ਗੋਲੀ ਚੱਲਣ ਕਾਰਨ ਇੱਕ ਟਰੱਕ ਡਰਾਈਵਰ ਮੱਖਣ ਮਸੀਹ ਦੀ ਮੌਤ ਹੋ ਗਈ ਜਿਹਦੇ ਸਬੰਧ ਵਿੱਚ ਆਫਰ ਨੰਬਰ 76 ਅੰਦਰ ਸੈਕਸ਼ਨ 302 ਆਪੀਸੀ ਚੰਤੀ ਆਈ 302 ਚੰਤੀ ਆਪੀਸੀ ਪੱਤੀ ਦਾ ਨਾਮ ਆਰਮਨ ਟੋਪਟਾ ਦਰਜ ਕਰ ਲਿਆ ਗਿਆ ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾ ਰਿਹਾ ਹੈ। ਕਿੰਨੇ ਦੋਸ਼ੀ ਹੈ? ਇਹਦੇ ਵਿੱਚ ਤਿੰਨ ਦੋਸ਼ੀ ਹੈ। ਕੌਣ ਕੌਣ ਹੈ? ਇਹਨਾਂ ਵਿੱਚ ਹੈ ਜੀ ਇੱਕ ਅਮਨਦੀਪ ਪੁੱਤਰ ਬਰਨਾਰਸੀ ਦਾਸ ਵਾਸੀ ਮੁੰਮਾ ਦਾਹਮਪੁਰ। ਦੂਸਰਾ ਹੈ ਦਾਸਾਜਨ ਪੁੱਤਰ ਅਸ਼ੋਕ ਕੁਮਾਰ ਵਾਸੀ ਪਿੰਡ ਕੁੱਲਾ। ਤੀਜਾ ਹੈ ਹਰਪਾਲ ਸਿੰਘ ਪੁੱਤਰ ਮਲਖਾ ਸਿੰਘ ਵਾਸੀ ਮਟਮ। ਇਹ ਡਰਾਈਵਰ ਦੇ ਨਾਲ ਹੈ? ਨਹੀਂ ਇਹਨਾਂ ਚ ਇੱਕ ਡਰਾਈਵਰ ਦਾ ਦੋ ਆਰਤੀ ਹੈ। ਇਹਨਾਂ ਨੂੰ ਜਲਦ ਜਲਦ ਗ੍ਰਿਫਤਾਰ ਕੀਤਾ ਜਾਵੇ। ਇੰਡੀਆ ਕ੍ਰਾਈਮ ਨਿਊਜ਼। ਜ਼ੁਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ